ਮੈਨੂੰ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ, ਉਹ ਮੇਰੇ ਲੜਕੇ ਨੂੰ ਵੀ ਮੋਬਾਈਲ ਆਇਆ ਹੈ ਕਿ ਜੀ ਤੁਸੀਂ ਅੱਜ ਕੱਲ੍ਹ ਜਿਹੜੇ ਬਿਆਨ ਦੇਣੇ ਨੇ ਐਸੇ ਤਰ੍ਹਾਂ ਦਿਆ ਕਰੋ। ਮੈਂ ਆਪਦੇ ਲੜਕੇ ਨੂੰ ਮੋਬਾਈਲ ਕੀਤਾ, ਮੈਂ ਮੋਬਾਈਲ ਕਰ ਉਸ ਬੰਦੇ ਨੂੰ, ਉਹਨੂੰ ਕਹੇ ਕਿ ਜਦੋਂ ਇਹ ਭਾਈ ਅਮ੍ਰਿਤਪਾਲ ਡੇਢ ਮਹੀਨਾ ਮੁਸੀਬਤ 'ਚ ਪਿਆ ਸੀ, ਉਦੋਂ ਤੂੰ ਸਾਨੂੰ ਡਾਇਰੈਕਸ਼ਨ ਦਿੰਦਾ ਹੁੰਦਾ ਸੀ, ਉਦੋਂ ਤੂੰ ਸਾਨੂੰ ਕਹਿੰਦਾ ਹੁੰਦਾ ਸੀ ਇਸ ਤਰ੍ਹਾਂ ਬੋਲੋ। ਤੇਰੇ ਅਸੀਂ ਪਿਓ ਦੇ ਨੌਕਰ ਨਹੀਂ, ਸਾਨੂੰ ਤਾਂ ਖੜੇ ਪੈਰ ਅਸੀਂ ਪਾਸੇ ਹੋ ਜਾਂਗੇ, ਸਾਨੂੰ ਕਿਸੇ ਦੀ ਪਰਵਾਹ ਨਹੀਂ। ਮੈਂ ਆਪਦੇ ਲੜਕੇ ਨੂੰ ਮੋਬਾਈਲ ਕੀਤਾ, ਮੈਂ ਉਹ ਜਿਹੜਾ ਅਫਸਰ ਹੈ ਇਹਨਾਂ ਦਾ ਕੋਈ ਹੈਗਾ, ਮੈਂ ਅਜੇ ਨਾਂ ਨਹੀਂ ਲੈਂਦਾ ਪਿਆ, ਆਉਣ ਵਾਲੇ ਸਮੇਂ 'ਚ ਮੈਂ ਨਾਂ ਲਊਂਗਾ ਕਿ ਦੱਸੂਗਾ ਕਿ ਉਹ ਕਿਵੇਂ ਬੇੜਾ ਗਰਕ ਕਰਨ ਲੱਗਾ ਹੁਣ ਇਸ ਚੀਜ਼ ਦਾ। ਇਸੇ ਤਰ੍ਹਾਂ ਹੀ ਜਿਹੜੇ ਇੰਟੈਲੀਜੈਂਸ ਦੇ ਬੰਦੇ ਵਾੜੇ ਹੁੰਦੇ ਨੇ ਪਾਰਟੀਆਂ ਦੇ, ਜਦੋਂ ਕਿਸੇ ਪਾਰਟੀ ਨੂੰ ਖਤਮ ਕਰਨਾ ਹੁੰਦਾ ਹੈ ਤਾਂ ਉਹਦੇ ਨਾਲ ਇੰਟੈਲੀਜੈਂਸ ਬੰਦੇ ਵਾੜਦੀ ਹੁੰਦੀ ਆ, ਏਜੰਸੀਆਂ ਬੰਦੇ ਵਾੜਦੀ ਹੁੰਦੀ ਆ। ਤੇ ਹੁਣ ਮੈਨੂੰ ਬੜਾ ਕਲੀਅਰ ਹੋਇਆ ਅੱਜ ਕਿ ਜਦੋਂ ਮੇਰੇ ਲੜਕੇ ਨੂੰ ਇੱਕ ਮੋਬਾਈਲ ਆਇਆ ਕਿ ਤੁਸੀਂ ਇਹੋ ਜਿਹੇ ਬਿਆਨ ਨਹੀਂ ਦੇਣੇ ਕਰਨੇ। ਮੈਂ ਉਹਦੇ ਲੜਕੇ ਨੂੰ ਕਿਹਾ, ਉਹਨੂੰ ਜਵਾਬ ਦੇ, ਮੈਂ ਕਿਹਾ ਤੇਰੇ ਪਿਓ ਦੇ ਨੌਕਰ ਨਹੀਂ ਅਸੀਂ। ਜਦੋਂ ਡੇਢ ਮਹੀਨਾ ਉਸ ਬੰਦੇ ਨੂੰ ਕੋਈ ਪੰਜਾਬ 'ਚ ਬੰਦਾ ਬੋਲਦਾ ਨਹੀਂ ਸੀ ਉਹਦੇ ਹੱਕ 'ਚ, ਉਦੋਂ ਤੂੰ ਸਾਨੂੰ ਦੱਸਿਆ ਕਿ ਉਦੋਂ ਤੂੰ ਸਾਨੂੰ ਕਿਹਾ ਕਿ ਇਸ ਤਰ੍ਹਾਂ ਬੋਲਣਾ, ਅਸੀਂ ਤੇਰੇ ਪਿਓ ਦੇ ਨੌਕਰ ਲੱਗੇ ਆ? ਤੂੰ ਸਰਕਾਰੀ ਬੰਦਾ ਯਾਰ, ਤੈਨੂੰ ਅਸੀਂ ਮੈਂ ਮੀਡੀਆ ਬੁਲਾ ਕੇ ਤੈਨੂੰ ਮੈਂ ਓਪਨ ਕਰ ਦੂੰਗਾ ਤੈਨੂੰ ਮੈਂ। ਤੂੰ ਹੈ ਕੌਣ ਸਾਨੂੰ ਡਾਇਰੈਕਸ਼ਨ ਦੇਣ ਵਾਲਾ? ਤੇਰੀ ਤਹਿਸ ਨਹਿਸ ਕਰਕੇ ਰੱਖ ਦਾਂਗੇ ਦੁਬਾਰਾ ਤੂੰ ਸਾਡੇ ਵਿੱਚ ਆਇਆ ਤਾਂ। ਤੂੰ ਕੋਈ ਵੀ ਹੈ, ਮੈਂ ਅਜੇ ਨਾਂ ਨਹੀਂ ਲੈਣਾ ਚਾਹੁੰਦਾ, ਅਜੇ ਟਾਈਮ ਆਉਣ ਤੇ ਮੈਂ ਨਾਂ ਲੈ ਦੂੰਗਾ ਉਸ ਬੰਦੇ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਕੁਝ ਦਿਨ ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਦੀ ਜਥੇਬੰਦੀ ਵਾਰਿਸ ਪੰਜਾਬ ਦੇ ਜੋ ਲੀਗਲ ਐਡਵਾਈਜ਼ਰ ਨੇ ਇਮਾਨ ਸਿੰਘ ਖਾਰਾ, ਉਹਨਾਂ ਨੇ ਆਪਣੀ ਇੱਕ ਨਿੱਜੀ ਇੰਟਰਵਿਊ ਦੇ ਵਿੱਚ ਕੁਝ ਅਜਿਹਾ ਖੁਲਾਸਾ ਕੀਤਾ ਜਿਸ ਨੇ ਹਰ ਇੱਕ ਨੂੰ ਹੈਰਾਨ ਕਰ ਦਿੱਤਾ, ਕਿਉਂਕਿ ਇਮਾਨ ਸਿੰਘ ਖਾਰਾ ਨੇ ਕਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਨੌ ਸਾਥੀਆਂ ਦੀ ਇੱਕ ਸਾਲ ਦੇ ਲਈ ਐਨ ਐਸ ਏ ਹੋਰ ਵਧਾ ਦਿੱਤੀ ਗਈ ਹੈ ਅਤੇ ਉਹਨਾਂ ਨੇ ਇਹ ਦੋਸ਼ ਤੱਕ ਲਗਾ ਦਿੱਤਾ ਕਿ ਇਹ ਐਨ ਐਸ ਏ ਪੰਜਾਬ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਵਾਈ ਹੈ ਤੇ ਉਹਨਾਂ ਦਾ ਤਾਂ ਇੱਥੋਂ ਤੱਕ ਦੋਸ਼ ਸੀ ਕਿ ਉਹਨਾਂ ਨੇ ਰਿਜ਼ਲਟ ਤੋਂ ਪਹਿਲਾਂ ਇੱਕ ਜੋ ਆਪਣੀ ਸੀ I D ਲਈ ਕਿ ਕੌਣ ਜਿੱਤ ਰਿਹਾ ਖਡੂਰ ਸਾਹਿਬ ਤੋਂ, ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਭਾਈ ਅਮ੍ਰਿਤਪਾਲ ਸਿੰਘ ਬਹੁਮਤ ਦੇ ਨਾਲ ਜਿੱਤ ਰਹੇ ਨੇ ਤਾਂ ਉਹਨਾਂ ਵੱਲੋਂ ਐਨ ਐਸ ਏ ਵਧਾ ਦਿੱਤੀ ਗਈ। ਇਹ ਦੋਸ਼ ਸਨ ਇਮਾਨ ਸਿੰਘ ਖਾਰਾ ਦੇ। ਤੇ ਇਸ ਤੋਂ ਬਾਅਦ ਹੁਣ ਇਮਾਨ ਸਿੰਘ ਖਾਰਾ ਦੇ ਪਿਤਾ ਸੀਨੀਅਰ ਵਕੀਲ ਐਡਵੋਕੇਟ ਹਰਪਾਲ ਸਿੰਘ ਖਾਰਾ ਨੇ ਹੋਰ ਵੀ ਹੈਰਾਨੀਜਨਕ ਖੁਲਾਸੇ ਕਰ ਦਿੱਤੇ, ਜਿਨ੍ਹਾਂ ਨੇ ਕਿਹਾ ਕਿ ਜਥੇਬੰਦੀ ਦੇ ਨਾਲ ਸੰਬੰਧਿਤ ਇੱਕ ਸ਼ਖਸ ਜੋ ਕਿ ਕੁਝ ਸਮਾਂ ਪਹਿਲਾਂ ਹੀ ਸ਼ਾਮਲ ਹੋਇਆ ਇੱਕ ਪਾਰਟੀ ਦੇ ਵਿੱਚੋਂ, ਹੁਣ ਉਹਨਾਂ ਦੇ ਸਪੋਰਟ ਦੇ ਵਿੱਚ ਆਇਆ ਸੀ, ਉਸ ਸ਼ਖਸ ਵੱਲੋਂ ਉਹਨਾਂ ਦੇ ਬੇਟੇ ਨੂੰ ਤੇ ਮੈਨੂੰ ਫੋਨ ਕਰਕੇ ਇਹ ਗੱਲਾਂ ਕਹੀਆਂ ਗਈਆਂ ਕਿ ਤੁਸੀਂ ਇਸ ਤਰ੍ਹਾਂ ਦੇ ਬਿਆਨ ਨਾ ਦੇਵੋ। ਕਿਹੜੇ ਬਿਆਨ ਨਾ ਦੇਵੋ ਅਤੇ ਕਿਹੜਾ ਉਹ ਸ਼ਖਸ ਸੀ, ਇਸ ਬਾਰੇ ਤਾਂ ਪੂਰਾ ਖੁਲਾਸਾ ਉਹਨਾਂ ਨੇ ਨਹੀਂ ਕੀਤਾ, ਪਰ ਇਸ ਸਮੇਂ ਉਹ ਕਾਫੀ ਅਗਰੈਸਿਵ ਮੋਡ ਦੇ ਵਿੱਚ ਨਜ਼ਰ ਆਏ। ਦੋਸਤੋ, ਤੁਹਾਨੂੰ ਕੀ ਲੱਗਦਾ ਕੌਣ ਹੋ ਸਕਦਾ ਉਹ ਸ਼ਖਸ ਜੋ ਇਮਾਨ ਸਿੰਘ ਖਾਰਾ ਤੇ ਹਰਪਾਲ ਸਿੰਘ ਖਾਰਾ ਨੂੰ ਇਸ ਤਰ੍ਹਾਂ ਕੰਮ ਕਰਨ ਤੋਂ ਰੋਕ ਰਿਹਾ ਹੈ? ਕਮੈਂਟ ਕਰਕੇ ਦੱਸਣਾ। ਆਓ ਤੁਹਾਨੂੰ ਲੈ ਚੱਲਦੇ ਹਾਂ ਸੀਨੀਅਰ ਵਕੀਲ ਐਡਵੋਕੇਟ ਹਰਪਾਲ ਸਿੰਘ ਖਾਰਾ ਵੱਲੋਂ ਕੀਤੇ ਗਏ ਖੁਲਾਸੇ ਵੱਲ, ਅਤੇ ਦੇਖਦੇ ਹਾਂ ਉਹਨਾਂ ਨੇ ਹੋਰ ਕੀ ਕੀ ਦੱਸਿਆ। ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ, ਜਰੂਰ ਕਮੈਂਟ ਕਰਨਾ। ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਹਿਮਾਨ ਸਿੰਘ ਖਾਰਾ ਅਤੇ ਹਰਪਾਲ ਸਿੰਘ ਖਾਰਾ ਵੱਲੋਂ ਜੋ ਬਿਆਨ ਦਿੱਤੇ ਗਏ ਹਨ ਉਹ ਸਹੀ ਸਨ ਜਾਂ ਗਲਤ? ਯੈਸ ਜਾਂ ਨੋ ਦੇ ਵਿੱਚ ਜਰੂਰ ਕਮੈਂਟ ਕਰਨਾ। ਤੇ ਆਓ ਦੇਖੋ ਹੁਣ ਇਹ ਪੂਰੀ ਵੀਡੀਓ।
ਮੈਨੂੰ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ, ਉਹ ਮੇਰੇ ਲੜਕੇ ਨੂੰ ਵੀ ਮੋਬਾਈਲ ਆਇਆ ਹੈ ਕਿ ਜੀ ਤੁਸੀਂ ਅੱਜ ਕੱਲ੍ਹ ਜਿਹੜੇ ਬਿਆਨ ਦੇਣੇ ਨੇ ਐਸੇ ਤਰ੍ਹਾਂ ਦਿਆ ਕਰੋ। ਮੈਂ ਆਪਦੇ ਲੜਕੇ ਨੂੰ ਮੋਬਾਈਲ ਕੀਤਾ, ਮੈਂ ਮੋਬਾਈਲ ਕਰ ਉਸ ਬੰਦੇ ਨੂੰ, ਉਹਨੂੰ ਕਹੇ ਕਿ ਜਦੋਂ ਇਹ ਭਾਈ ਅਮ੍ਰਿਤਪਾਲ ਡੇਢ ਮਹੀਨਾ ਮੁਸੀਬਤ 'ਚ ਪਿਆ ਸੀ ਉਦੋਂ ਤੂੰ ਸਾਨੂੰ ਡਾਇਰੈਕਸ਼ਨ ਦਿੰਦਾ ਹੁੰਦਾ ਸੀ, ਉਦੋਂ ਤੂੰ ਸਾਨੂੰ ਕਹਿੰਦਾ ਹੁੰਦਾ ਸੀ ਇਸ ਤਰ੍ਹਾਂ ਬੋਲੋ, ਤੇਰੇ ਅਸੀਂ ਪਿਓ ਦੇ ਨੌਕਰ ਨਹੀਂ, ਸਾਨੂੰ ਤਾਂ ਖੜੇ ਪੈਰ ਅਸੀਂ ਪਾਸੇ ਹੋ ਜਾਂਗੇ, ਸਾਨੂੰ ਕਿਸੇ ਦੀ ਪਰਵਾਹ ਨਹੀਂ। ਮੈਂ ਆਪਦੇ ਲੜਕੇ ਨੂੰ ਮੋਬਾਈਲ ਕੀਤਾ, ਮੈਂ ਉਹ ਜਿਹੜਾ ਅਫਸਰ ਹੈ ਇਹਨਾਂ ਦਾ ਕੋਈ ਹੈਗਾ, ਮੈਂ ਅਜੇ ਨਾਂ ਨਹੀਂ ਲੈਂਦਾ ਪਿਆ, ਆਉਣ ਵਾਲੇ ਸਮੇਂ 'ਚ ਮੈਂ ਨਾਂ ਲਊਂਗਾ ਕਿ ਦੱਸੂਗਾ ਕਿ ਉਹ ਕਿਵੇਂ ਬੇੜਾ ਗਰਕ ਕਰਨ ਲੱਗਾ ਹੁਣ ਇਸ, ਇਸ ਚੀਜ਼ ਦਾ। ਇਸੇ ਤਰ੍ਹਾਂ ਹੀ ਜਿਹੜੇ ਇੰਟੈਲੀਜੈਂਸ ਦੇ ਬੰਦੇ ਵਾੜੇ ਹੁੰਦੇ ਨੇ ਪਾਰਟੀਆਂ ਦੇ, ਜਦੋਂ ਕਿਸੇ ਪਾਰਟੀ ਨੂੰ ਖਤਮ ਕਰਨਾ ਹੁੰਦਾ ਹੈ ਤਾਂ ਉਹਦੇ ਨਾਲ ਇੰਟੈਲੀਜੈਂਸ ਬੰਦੇ ਵਾੜਦੀ ਹੁੰਦੀ ਆ, ਏਜੰਸੀਆਂ ਬੰਦੇ ਵਾੜਦੀ ਹੁੰਦੀ ਆ। ਤੇ ਹੁਣ ਮੈਨੂੰ ਬੜਾ ਕਲੀਅਰ ਹੋਇਆ ਅੱਜ ਕਿ ਜਦੋਂ ਮੇਰੇ ਲੜਕੇ ਨੂੰ ਇੱਕ ਮੋਬਾਈਲ ਆਇਆ ਕਿ ਤੁਸੀਂ ਇਹੋ ਜਿਹੇ ਬਿਆਨ ਨਹੀਂ ਦੇਣੇ ਕਰਨੇ। ਮੈਂ ਆਪਦੇ ਲੜਕੇ ਨੂੰ ਕਿਹਾ, ਉਹਨੂੰ ਜਵਾਬ ਦੇ, ਮੈਂ ਕਿਹਾ ਤੇਰੇ ਪਿਓ ਦੇ ਨੌਕਰ ਨਹੀਂ ਅਸੀਂ। ਜਦੋਂ ਡੇਢ ਮਹੀਨਾ ਉਸ ਬੰਦੇ ਨੂੰ ਕੋਈ ਪੰਜਾਬ 'ਚ ਬੰਦਾ ਬੋਲਦਾ ਨਹੀਂ ਸੀ ਉਹਦੇ ਹੱਕ 'ਚ, ਉਦੋਂ ਤੂੰ ਸਾਨੂੰ ਦੱਸਿਆ ਕਿ ਉਦੋਂ ਤੂੰ ਸਾਨੂੰ ਕਿਹਾ ਕਿ ਇਸ ਤਰ੍ਹਾਂ ਬੋਲਣਾ, ਅਸੀਂ ਤੇਰੇ ਪਿਓ ਦੇ ਨੌਕਰ ਲੱਗੇ ਆ, ਤੂੰ ਸਰਕਾਰੀ ਬੰਦਾ ਯਾਰ, ਤੈਨੂੰ ਅਸੀਂ ਮੈਂ ਮੀਡੀਆ ਬੁਲਾ ਕੇ ਤੈਨੂੰ ਮੈਂ ਓਪਨ ਕਰ ਦੂੰਗਾ ਤੈਨੂੰ ਮੈਂ, ਤੂੰ ਹੈ ਕੌਣ ਸਾਨੂੰ ਡਾਇਰੈਕਸ਼ਨ ਦੇਣ ਵਾਲਾ? ਤੇਰੀ ਤਹਿਸ ਨਹਿਸ ਕਰਕੇ ਰੱਖ ਦਾਂਗਾ ਦੁਬਾਰਾ ਤੂੰ ਸਾਡੇ ਵਿੱਚ ਆਇਆ ਤਾਂ। ਤੂੰ ਕੋਈ ਵੀ ਹੈ, ਮੈਂ ਅਜੇ ਨਾਂ ਨਹੀਂ ਲੈਣਾ ਚਾਹੁੰਦਾ, ਅਜੇ ਟਾਈਮ ਆਉਣ ਤੇ ਮੈਂ ਨਾਂ ਲੈ ਦੂੰਗਾ ਉਸ ਬੰਦੇ ਦਾ।